ਸਤਿਕਾਰਯੋਗ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਅੱਜ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਕਰ ਦਿੱਤਾ ਹੈ ਜੀ, ਕਿਉਂਕਿ ਪੰਜਾਬ ਤੇ ਹਰਿਆਣਾ ਹਾਈਕੋਰਟ ਦੀ ਪਟੀਸ਼ਨ C W P ਬਾਈ ਛੇ ਸੌ ਪੈਂਤੀ ਦੋ ਸੌ ਚੌਵੀ ਦੇ ਅਨੁਸਾਰ ਜੋ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰਿਟਾਇਰਮੈਂਟ ਹੋਏ ਸਾਥੀ ਆ, ਉਹਨਾਂ ਨੂੰ ਸਾਢੇ ਪੰਜ ਸਾਲ ਦਾ ਪੇ ਕਮਿਸ਼ਨ ਦਾ ਏਰੀਅਰ ਅਤੇ ਉਹਨਾਂ ਨੇ ਇਹ ਵੀ ਕਿਹਾ ਪਟੀਸ਼ਨਰਾਂ ਨੇ ਵੀ ਸਾਨੂੰ ਜੋ ਇੱਕ ਸੌ ਪੱਚੀ ਪਰਸੈਂਟ ਡੀ ਦਿੱਤਾ ਜਾਵੇ, ਉਸ ਤੋਂ ਬਾਅਦ ਜੋ ਸਾਨੂੰ ਏਰੀਅਰ ਦੇਣਾ ਹੈ ਉਸ ਦੇ ਉੱਪਰ ਅਠਾਰਾਂ ਪਰਸੈਂਟ ਜੋ ਵਿਆਜ ਵੀ ਦਿੱਤਾ ਜਾਵੇ, ਇਹ ਵੀ ਉਹਨਾਂ ਨੇ ਮੰਗ ਕੀਤੀ ਗਈ ਆ। ਪਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਹਿ ਦਿੱਤਾ ਹੈ ਕਿ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਜੋ ਇਹ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰਿਟਾਇਰ ਹੋਏ ਸਾਥੀ ਆ, ਉਹਨਾਂ ਨੂੰ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ। ਇਹ ਫੈਸਲਾ ਕਰਤਾ ਸੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ, ਬਹੁਤ ਵੱਡਾ ਫੈਸਲਾ ਕੀਤਾ। ਦੂਜੇ ਪਾਸੇ ਜੋ ਬਿਜਲੀ ਮੁਲਾਜ਼ਮ ਹੈ, ਉਹਨਾਂ ਨੂੰ ਲਗਾਤਾਰ ਦਸ ਸਤੰਬਰ ਤੋਂ ਜੋ ਹੜਤਾਲ ਜਾਰੀ ਆ, ਉਹਨਾਂ ਨੇ ਹੜਤਾਲ ਦੇ ਵਿੱਚ ਹੋਰ ਪੰਜ ਪੰਜ ਦਿਨ ਦਾ ਵਾਧਾ ਕਰਤਾ ਸੀ। ਹੁਣ ਜੋ ਹੜਤਾਲ ਆ ਦਸ ਸਤੰਬਰ ਤੋਂ ਲੈ ਕੇ ਸਤਾਰਾਂ ਸਤੰਬਰ ਤੱਕ ਚੱਲੇਗੀ। ਉਸ ਤੋਂ ਬਾਅਦ ਜੋ ਪੰਜਾਬ ਹਸਪਤਾਲ ਦੇ ਡਾਕਟਰ ਨੇ, ਪੰਜਾਬ ਸਰਕਾਰ ਦੇ ਡਾਕਟਰ ਨੇ, ਉਹਨਾਂ ਦੀ ਹੜਤਾਲ ਵੀ ਹੈ ਜੋ ਪੰਦਰਾਂ ਸਤੰਬਰ ਤੱਕ ਚੱਲੇਗੀ। ਪਰ ਇੱਕ ਪਾਸੇ ਜੋ ਮੁੱਖ ਮੰਤਰੀ ਭਗਵੰਤ ਮਾਨ ਜਾਂ ਵਿੱਤ ਹਰਪਾਲ ਸਿੰਘ ਚੀਮਾ ਵਾਅਦੇ ਕਰਦੇ ਆ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਪਰ ਅੱਜ ਸੋਚਣ ਦੀ ਗੱਲ ਆ ਜੀ, ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੀ ਮੀਟਿੰਗ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਹੋਈ, ਜਿਸ ਲਈ ਉਹਨਾਂ ਦੇ ਆਗੂ ਜਗਰੂਪ ਸਿੰਘ ਨੇ ਦੱਸਿਆ ਕਿ ਕੁਲਦੀਪ ਸਿੰਘ ਧਾਲੀਵਾਲ ਜੋ ਮੈਂਬਰ ਸਨ ਸਬ ਕਮੇਟੀ ਦੇ, ਉਹ ਹਾਜ਼ਰ ਸਨ। ਉਹਨਾਂ ਨੇ ਕਿਹਾ ਕਿ ਤੁਹਾਡੀ ਦੁਬਾਰਾ ਮੀਟਿੰਗ ਪੰਜ ਅਕਤੂਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਕਰਵਾਈ ਜਾਵੇਗੀ। ਹਰ ਵਾਰੀ ਇਹੀ ਹੁੰਦਾ ਹੈ ਕਿ ਮੀਟਿੰਗਾਂ ਦੇ ਦਿੰਦੇ ਆ, ਸਬ ਕਮੇਟੀ ਮੀਟਿੰਗਾਂ ਕਰ ਵੀ ਲੈਂਦੀ ਆ, ਪਰ ਉਹ ਕੋਈ ਪਰ ਮੁਲਾਜ਼ਮਾਂ ਦਾ ਮਸਲਾ ਹੱਲ ਨਹੀਂ ਕਰਦੇ, ਕਿਉਂਕਿ ਜੋ ਪੰਜਾਬ ਦੇ ਮੁਲਾਜ਼ਮਾਂ ਰਿਟਾਇਰਮੈਂਟ ਸਾਥੀ ਉਹਨਾਂ ਦਾ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕਰਨਾ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਨੂੰ ਰੈਗੂਲਰ ਕਰਨ ਸੰਬੰਧੀ, ਇਸ ਤਰ੍ਹਾਂ ਹੀ ਪੁਰਾਣੀ ਪੈਨਸ਼ਨ ਬਹਾਲ ਕਰਨ ਸੰਬੰਧੀ ਇਹ ਮੁੱਖ ਮੰਗਾਂ ਹਨ ਜੀ। ਪਰ ਬਾਰ-ਬਾਰ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ। ਤੇ ਅੱਜ ਜੋ ਮੀਟਿੰਗ ਆ, ਜੋ ਪੀਐਸਈਬੀ ਜੁਆਇੰਟ ਫੋਰਮ ਆ, ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ, ਉਹਨਾਂ ਦੀ ਮੀਟਿੰਗ ਚੰਡੀਗੜ੍ਹ ਵਿੱਚ ਹੋਵੇਗੀ ਜੀ। ਆਉਣ ਵਾਲੇ ਸਮੇਂ ਪਤਾ ਲੱਗੂਗਾ। ਪਰ ਬਿਜਲੀ ਮੁਲਾਜ਼ਮਾਂ ਦੀ ਜੋ ਹੜਤਾਲ ਆ ਉਹ ਦਸ ਸਤੰਬਰ ਤੋਂ ਲੈ ਕੇ ਸਤਾਰਾਂ ਸਤੰਬਰ ਤੱਕ ਕਰਨਗੇ, ਪੰਜ ਦਿਨ ਵਿੱਚ ਵਾਧਾ ਕੀਤਾ ਹੈ ਜੀ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।